ਫਿਰ ਬੇਨਤੀ ਕਰ ਰਿਹਾ ਇਹ ਕਿ ਜਿੰਨੇ ਵੀ ਨਗਰ ਕੀਰਤਨ ਦੇ ਵਿੱਚ ਟਰੈਕਟਰ ਨੇ, ਨੌਜਵਾਨ ਵੀਰ ਚਲਾ ਰਹੇ ਨੇ, ਉਹ ਵੈਸੇ ਤਾਂ ਸ਼ਬਦ ਕੀਰਤਨ ਆਪਣੇ ਨਾਲ ਨਾਲ ਗੁਰੂ ਸਾਹਿਬ ਦੇ ਟਰਾਲੀ ਆ ਰਹੀ ਹੈ, ਅਗਰ ਉੱਥੇ ਨਹੀਂ ਸੁਣਦੇ, ਅਗਰ ਕਿਸੇ ਵੀਰ ਨੇ ਟਰੈਕਟਰ ਟਰਾਲੀ ਤੇ ਲਾਉਣਾ ਵੀ ਹੈ ਕੁਛ, ਤਾਂ ਉਹ ਸਿਰਫ ਸ਼ਬਦ ਹੋਣੇ ਚਾਹੀਦੇ ਨੇ। ਆਪਾਂ ਨਗਰ ਕੀਰਤਨ ਦੇ ਵਿੱਚ ਆ, ਕੋਈ ਹੋਰ ਪ੍ਰੋਗਰਾਮ ਹੋਵੇ, ਸਤਿਗੁਰੂ ਸਾਡੇ ਦਰਮਿਆਨ ਨਾ ਹੋਣ, ਪੰਜ ਪਿਆਰੇ ਸਿੰਘ ਸਾਹਿਬਾਨ ਨਾ ਹੋਣ, ਉੱਥੇ ਆਪਾਂ ਧਾਰਮਿਕ ਗੀਤ ਵਜਾ ਸਕਦੇ ਹਾਂ। ਜਿੱਥੇ ਗੁਰੂ ਸਾਹਿਬ ਸਾਡੀ ਅਗਵਾਈ ਕਰ ਰਹੇ ਨੇ, ਪੰਜ ਪਿਆਰੇ ਸਿੰਘ ਸਾਹਿਬਾਨ ਸਾਡੇ ਦਰਮਿਆਨ ਹਾਜ਼ਰ ਨੇ, ਉੱਥੇ ਆਪਾਂ ਸਿਰਫ ਤੇ ਸਿਰਫ ਸ਼ਬਦ ਕੀਰਤਨ, ਸਤਿਗੁਰਾਂ ਦੀ ਮਹਿਮਾ ਤੇ ਭਗਤ ਰਵਿਦਾਸ ਜੀ ਦਾ ਜਿਹੜਾ ਜੀਵਨ ਹੈ ਉਹਦੇ ਬਾਰੇ 'ਚ ਹੀ ਆਪਾਂ ਚਰਚਾ ਕਰਨੀ ਹੈ ਅੱਜ ਸਾਰੀ ਦਿਹਾੜੀ। ਤੇ ਸਾਰੀਆਂ ਸੰਗਤਾਂ ਜਿਵੇਂ ਜਿਵੇਂ ਨਾਲ ਨਾਲ ਜਾਣਾ ਹੈ, ਆਪੋ ਆਪਣੇ ਮਨਾਂ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਜ਼ਰੂਰ ਕਰਨ, ਤਾਂ ਜੋ ਸਾਡੇ ਤੇ ਕਿਰਪਾ ਹੋਵੇ, ਅਸੀਂ ਵੀ ਭਗਤ ਰਵਿਦਾਸ ਜੀ ਵਰਗਾ ਜਿਹੜਾ ਜੀਵਨ ਜਿਉਂ ਕੇ ਇਸ ਸੰਸਾਰ ਤੋਂ ਰੁਖਸਤ ਹੋਈਏ। ਸੋ ਹੁਣ ਤੱਕ ਦੇ ਪੜਾਅ ਦੇ ਵਿੱਚ ਦਾਨੀ ਸੱਜਣਾ ਵੱਲੋਂ।